ਇਹ ਪਾਵਨ ਸ਼ਸਤਰ ਜਿਸ ਦੇ ਆਪ ਜੀ ਦਰਸ਼ਨ ਕਰ ਰਹੇ ਹੋ, ਇਹ ਕਰਪਾ ਬਰਛਾ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦਾ ਆਪਣਾ ਸ਼ਸਤਰ, ਜਿਸ ਨੂੰ ਸੱਚੇ ਪਾਤਸ਼ਾਹ ਜੀ ਆਪਣੇ ਨਾਲ ਰੱਖਿਆ ਕਰਦੇ ਸਨ। ਇਸ ਪਾਵਨ ਸ਼ਸਤਰ ਦੇ ਨਾਲ ਦੋ ਇਤਿਹਾਸ ਇਤਿਹਾਸਕ ਕੌਤਕ ਜੁੜੇ ਹੋਏ ਨੇ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਇਸੇ ਹੀ ਅਨੰਦਪੁਰ ਦੀ ਧਰਤੀ ਤੋਂ ਥੋੜੀ ਦੂਰ ਗੁਰੂ ਕਾ ਲਾਹੌਰ ਹੈ, ਜਿਸ ਦੇ ਆਪ ਗੁਰਸਿੱਖਾਂ ਨੇ ਦਰਸ਼ਨ ਕੀਤੇ ਹੋਣਗੇ। ਉਹ ਅਸਥਾਨ ਹੈ ਜਿੱਥੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਆਨੰਦ ਕਾਰਜ ਹੋਇਆ। ਉਸ ਸਥਾਨ ਤੇ ਜਦੋਂ ਮਾਤਾ ਸੁੰਦਰ ਕੌਰ ਜੀ ਦੇ ਨਾਲ ਆਨੰਦ ਕਾਰਜ ਵਾਸਤੇ ਸੱਚੇ ਪਾਤਸ਼ਾਹ ਪਹੁੰਚੇ, ਉੱਥੋਂ ਦੇ ਵਾਸੀਆਂ ਨੇ ਮਹਾਰਾਜ ਨੂੰ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਇਸ ਇਲਾਕੇ ਵਿੱਚ ਪਾਣੀ ਦੀ ਬਹੁਤ ਕਿੱਲਤ ਹੈ, ਪਾਣੀ ਪੀਣ ਨੂੰ ਨਹੀਂ ਮਿਲਦਾ, ਆਪ ਜੀ ਕਿਰਪਾ ਕਰਕੇ ਪਾਣੀ ਦੀ ਬਖਸ਼ਿਸ਼ ਕਰੋ। ਤਾਂ ਮਹਾਰਾਜ ਨੇ ਆਪਣੀ ਕਿਰਪਾ ਦ੍ਰਿਸ਼ਟੀ ਨਾਲ ਇਹ ਕਰਪਾ ਬਰਛਾ ਉੱਥੇ ਪੱਥਰਾਂ ਵਿੱਚ ਤਿੰਨ ਵਾਰੀ ਮਾਰਿਆ, ਤਿੰਨ ਧਾਰਾਂ ਪਾਣੀ ਦੀਆਂ ਉਸ ਵੇਲੇ ਬਾਹਰ ਆ ਗਈਆਂ। ਉਹ ਤਿੰਨ ਧਾਰਾਂ ਪਾਣੀ ਦੀਆਂ ਅੱਜ ਵੀ ਉਸੇ ਤਰ੍ਹਾਂ ਨਿਰੰਤਰ ਵਗ ਰਹੀਆਂ ਨੇ। ਉਸ ਅਸਥਾਨ ਦਾ ਨਾਮ ਮਹਾਰਾਜ ਨੇ ਤ੍ਰਿਵੇਣੀ ਰੱਖਿਆ ਤੇ ਉਸ ਇਲਾਕੇ ਵਾਸੀਆਂ ਦੀ ਪਾਣੀ ਦੀ ਜ਼ਰੂਰਤ ਨੂੰ ਮਹਾਰਾਜ ਨੇ ਆਪਣੀ ਕਿਰਪਾ ਦ੍ਰਿਸ਼ਟੀ ਨਾਲ ਪੂਰਾ ਕੀਤਾ। ਦੂਸਰਾ ਇਤਿਹਾਸਕ ਕੌਤਕ ਇਸ ਦੇ ਨਾਲ, ਇੱਥੇ ਹੀ ਜਦੋਂ ਧਰਮ ਯੁੱਧ ਮੰਡਿਆ ਗਿਆ ਮੁਗਲ ਹਕੂਮਤ ਹਾਕਮ ਦੀ ਫੌਜ ਦੇ ਨਾਲ ਤੇ ਪਹਾੜੀ ਰਾਜਿਆਂ ਦੀ ਫੌਜ ਨਾਲ, ਜਦੋਂ ਮਹਾਰਾਜ ਨੂੰ ਉਹ ਫਤਿਹ ਨਾ ਕਰ ਸਕੇ, ਪਛਾੜ ਨਾ ਸਕੇ, ਤਾਂ ਬੈਠ ਕੇ ਪਹਾੜੀ ਰਾਜਿਆਂ ਨੇ ਫੈਸਲਾ ਕੀਤਾ ਵੀ ਕੋਈ ਸਕੀਮ ਬਣਾਈ ਜਾਵੇ ਜਿਹਦੇ ਨਾਲ ਗੁਰੂ ਗੋਬਿੰਦ ਸਿੰਘ ਨੂੰ ਜਿਉਂਦਾ ਪਕੜ ਕੇ ਲਿਆਂਦਾ ਜਾਵੇ ਜਾਂ ਉਹਨੂੰ ਖਤਮ ਕਰ ਦਿੱਤਾ ਜਾਵੇ। ਕੇਸਰੀ ਚੰਦ ਨੇ ਇਹ ਆਪਣੇ ਜ਼ਿੰਮੇ ਲਈ ਗੱਲ ਕਿ ਮੈਨੂੰ ਹੁਕਮ ਕਰੋ, ਮੈਂ ਜਾਣਾ ਤੇ ਜਾ ਕੇ ਗੁਰੂ ਗੋਬਿੰਦ ਸਿੰਘ ਦਾ ਸਿਰ ਵੱਢ ਕੇ ਲਿਆਉਣਾ। ਇਹ ਗੱਲ ਜਦੋਂ ਮਹਾਰਾਜ ਦੇ ਸੂਹੀਆਂ ਰਾਹੀਂ ਇੱਥੇ ਪਹੁੰਚੀ ਤੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਜੀ ਦੀ ਕਿਰਪਾ ਦੇ ਪਾਤਰ ਗੁਰੂ ਕੇ ਸਿੰਘ ਤਿਆਰ ਬਰ ਤਿਆਰ ਭਾਈ ਸਾਹਿਬ ਭਾਈ ਉਦੇ ਸਿੰਘ ਜੀ, ਜਿਹੜੇ ਮਹਾਰਾਜ ਦੀ ਚੌਰ ਬਰਦਾਰੀ ਦੀ ਸੇਵਾ ਕਰਦੇ ਸੀ, ਉਹਨਾਂ ਨੇ ਇਹ ਗੱਲ ਜਦੋਂ ਸੁਣੀ ਤੇ ਉਹਨਾਂ ਦੇ ਅੰਦਰ ਆ ਗਿਆ ਜੋਸ਼। ਕਹਿਣ ਲੱਗੇ, ਸੱਚੇ ਪਾਤਸ਼ਾਹ, ਅਸੀਂ ਤੇ ਇਸ ਤਰ੍ਹਾਂ ਦਾ ਨਿੰਦਿਆ ਭਰਿਆ ਬੋਲ ਬਰਦਾਸ਼ਤ ਨਹੀਂ ਕਰ ਸਕਦੇ, ਮੈਨੂੰ ਆਪ ਜੀ ਹੁਕਮ ਕਰੋ, ਇਹ ਕੇਸਰੀ ਚੰਦ ਜਿਹੜਾ ਹੰਕਾਰ ਵਿੱਚ ਇਸ ਤਰ੍ਹਾਂ ਦੇ ਬੋਲ ਬੋਲਦਾ, ਮੈਂ ਉਸ ਦਾ ਸਿਰ ਵੱਢ ਕੇ ਆਪ ਜੀ ਦੇ ਚਰਨਾਂ ਵਿੱਚ ਲਿਆਵਾਂ। ਦਾਤਾਰ ਪਾਤਸ਼ਾਹ ਜੀ ਨੇ ਇਹ ਕਰਪਾ ਬਰਛਾ ਭਾਈ ਸਾਹਿਬ ਭਾਈ ਉਦੇ ਸਿੰਘ ਜੀ ਨੂੰ ਬਖਸ਼ਿਸ਼ ਕੀਤਾ। ਜੈਕਾਰੇ ਗਜਾਉਂਦੇ ਹੋਏ ਮਹਾਰਾਜ ਦੇ ਚਰਨਾਂ ਦੀ ਧੂੜ ਮਸਤਕ ਨੂੰ ਲਾ ਕੇ ਭਾਈ ਸਾਹਿਬ ਭਾਈ ਉਦੇ ਸਿੰਘ ਜੀ ਇਹ ਕਰਪਾ ਬਰਛਾ ਲੈ ਕੇ ਗਏ। ਪੈਂਤੜੇ ਦੇ ਵਿੱਚ ਮੁਕਾਬਲਾ ਕਰਦਿਆਂ ਹੋਇਆਂ ਕੇਸਰੀ ਚੰਦ ਦਾ ਸਿਰ ਵੱਢਿਆ ਆਪਣੀ ਸ੍ਰੀ ਸਾਹਿਬ ਦੇ ਨਾਲ, ਤੇ ਇਸ ਕਰਪਾ ਬਰਛੇ ਤੇ ਕੇਸਰੀ।